कुछ कर दिखाने का मौका मिलना चाहिए, क्योंकि मैं भी अपने पैरों में खुद खड़ा होना चाहता हूँ, किसी पर लोड नहीं बनना चाहता मैं।
ਇਹ ਰਾਕੇਸ਼ ਜੀ ਦਿੱਲੀ ਤੋਂ ਆਏ ਹੈ, ਇਹਨਾਂ ਨੂੰ ਕੁਝ ਨਿਊਰੋਲੋਜੀਕਲ ਪ੍ਰੋਬਲਮ ਹੈਗੀ ਹੈ ਤੇ ਪਰਿਵਾਰ ਦੇ ਵਿੱਚ ਕੱਲੀ ਮਦਰ ਜਿਹੜੀ ਇਸ ਵੇਲੇ, ਫਾਦਰ ਸਿਰ ਤੇ ਹੈ ਨਹੀਂ, ਬ੍ਰਦਰ ਕੋਈ ਹੈ ਨਹੀਂ, ਸਿਸਟਰ ਹੈ ਤੇ ਸਿਸਟਰ ਦੀ ਜਿਹੜੀ ਹੈ ਮੈਰਿਜ ਹੋ ਚੁੱਕੀ ਹੈ। ਇਹ ਲੋੜਵੰਦ ਰਾਕੇਸ਼ ਜੀ ਦੀ ਹੈਲਪ ਹੋਣੀ ਚਾਹੀਦੀ ਹੈ ਤੁਰੰਤ। ਮਦਰ ਜਿਹੜੀ ਹੈ ਉਹਨੂੰ ਵੀ ਉਹ ਕੈਂਸਰ ਤੋਂ ਪੀੜਤ ਹੈ ਤੇ ਉਹ ਵੀ ਅੱਜ ਦੂਜੇ ਤੇ ਡਿਪੈਂਡ ਹੈਗੀ ਹੈ। ਇੰਟੈਲੀਜੈਂਟ ਹੈ ਨਾ, ਮੈਂ ਤੋਂ ਹਾਲ ਚਾਲ ਪੁੱਛਿਆ ਇਹਨੂੰ, ਮੈਂ ਕਿਹਾ ਵੀ ਕਿੱਦਾਂ ਪੜ੍ਹਾਈ ਲਿਖਾਈ ਕਿੱਦਾਂ? ਕਹਿੰਦਾ ਮੈਂ ਫਸਟ ਆਉਂਦਾ ਰਿਹਾ ਹਰ ਕਲਾਸ 'ਚ। ਕਹਿੰਦਾ ਮੈਂ ਮੈਟ੍ਰਿਕ 'ਚ ਫਸਟ ਆਇਆ। ਤੇ ਮੈਂ ਕਿਹਾ ਕਰਨਾ ਕੀ ਚਾਹੁੰਦਾ? ਕਹਿੰਦਾ ਮੈਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦਾ।
मम्मी को भी मैं अपने साथ रख नहीं सकता क्योंकि कैंसर कैंसर की सेकंड स्टेज है। कब तक मैं संभालूंगा, कहाँ तक मैं संभालूंगा? इंसान में वो शक्ति होनी चाहिए ना, कर सके कुछ, संभाल सके, ट्रेन के डब्बे की तरह उसको रख सके, अपनी माँ को भी रख सके।
ਕਹਿੰਦਾ ਵੀ ਮੈਂ ਇੰਜਣ ਬਣਨਾ ਚਾਹੁੰਦਾ, ਇੰਜਣ ਹੈ ਨਾ ਗੱਡੀ ਦਾ, ਵੀ ਮੇਰੇ ਪਰਿਵਾਰ ਦੇ ਡੱਬੇ, ਵੀ ਮੈਂ ਇੱਕ ਵਾਰ ਠੀਕ ਹੋਵਾਂ ਤੇ ਮੈਂ ਕਿੱਦਾਂ ਦਿਲ ਦੇ ਵਿੱਚ ਤਾਂਘ ਹੈ ਕਿ ਮੈਂ ਮਦਰ ਦੀ ਹੈਲਪ ਕਰ ਸਕਾਂ। ਕਹਿੰਦਾ ਮੈਨੂੰ ਇੰਨਾ ਕੁ ਕੈਪੇਬਲ ਤਾਂ ਇੱਕ ਵਾਰ ਮੈਂ ਬਣ ਜਾਵਾਂ, ਮੈਨੂੰ ਸਪੋਰਟ ਚਾਹੀਦੀ ਹੈ ਨਾ, ਮੈਨੂੰ ਮਾੜਾ ਜਿਹਾ ਸਹਾਰਾ ਤਾਂ ਮਿਲ ਜੇ।
इसके साथ जब ये सब इस तरह से चलता था तो इसके अंदर भी इन्फीरियरिटी कॉम्प्लेक्स आ गया। तो जो आसपास के जो लोग हैं इसका मजाक उड़ाना ये सब, इस वजह से इसको अंदर से गिल्ट महसूस होने लगा। जब से मैंने इसको यहाँ का बताया तो कह रहा दीदी मुझे हर हाल में इंडिपेंडेंट बनना है, मैं इंडिपेंडेंट बनना चाहता हूँ।
ਇਹ ਰੀਹੈਬਿਲਿਟੇਸ਼ਨ ਸੈਂਟਰ ਨਾ ਹਰ ਇੱਕ ਸਟੇਟ ਦੇ ਵਿੱਚ ਹੋਣੇ ਜ਼ਰੂਰੀ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੇ ਜ਼ਰੂਰੀ ਹੈ, ਤਾਂ ਜੋ ਨਾਗਰਿਕ ਜਿਹੜਾ ਹੈਗਾ ਉਹ ਵਿਚਾਰਾ ਹੁਣ ਕਿੱਥੋਂ ਚੱਲ ਕੇ ਆਇਆ ਕਿ ਦਿੱਲੀ ਤੋਂ ਪੰਜਾਬ ਦੇ ਵਿੱਚ ਰਾਕੇਸ਼ ਜੀ ਨੂੰ ਐਡੀ ਦੂਰ ਆਉਣਾ ਪਿਆ, ਇਹੋ ਜਿਹੇ ਹਾਲਾਤਾਂ ਵਿੱਚ ਆਉਣਾ ਪਿਆ। ਇਹ ਇਹ ਮੈਸੇਜ ਦਿੰਦਾ ਹੈ ਵੀ ਸਾਡੇ ਸਮਾਜਿਕ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹਨਾਂ ਵੱਲ ਧਿਆਨ ਦੇਣ।
ਇਹ ਭਰੋਸ ਭਰੋਸਾ ਵੀ ਹੁੰਦਾ ਪ੍ਰਭ ਆਸਰਾ ਤੇ ਭਰੋਸਾ ਹੀ ਇੰਨਾ ਹੋਇਆ। ਦੇਖ ਲਓ, ਦਿੱਲੀ ਤੋਂ ਪਰਿਵਾਰ ਚੱਲ ਕੇ ਪੰਜਾਬ ਚ ਆ ਗਿਆ, Kurali ਤੁਹਾਡੇ ਕੋਲ ਆ ਗਿਆ, ਭਰੋਸੇ ਦੀ ਵੀ ਗੱਲ ਹੈ।
ਪ੍ਰਾਪਰਟੀਆਂ ਬਹੁਤ ਪਈਆਂ ਲੋਕਾਂ ਦੀਆਂ, ਪ੍ਰਾਪਰਟੀਆਂ ਦੇ ਵਾਰਸ ਜੰਮ ਪੈਂਦੇ ਆ, ਪਰ ਉਹ ਜਿਹੜਾ ਬੰਦਾ ਹੈ ਉਹ ਰੋਲ ਕੇ ਮਰ ਜਾਂਦਾ ਹੈ। ਮੈਂ ਕਿਹਾ ਸੱਤ ਸੱਤ ਕਰੋੜ ਦੀਆਂ ਕੋਠੀਆਂ ਵਾਲੇ ਲੋਕ ਜਿਹੜੇ ਹੈਗੇ ਆ ਉਹ ਕਿੱਦਾਂ ਰੁਲ ਜਾਂਦੇ ਆ।
ਪ੍ਰਭ ਆਸਰਾ ਨਿਆਸਰਿਆਂ ਦੇ ਲਈ ਘਰ ਹੈ ਜੋ ਕਿ ਹਰ ਕਿਸੇ ਨੂੰ ਸੰਭਾਲਦਾ। ਸਾਡੇ ਨਾਲ ਇੱਕ ਇੱਥੇ ਪਰਿਵਾਰ ਵੀ ਆਇਆ ਦਿੱਲੀ ਤੋਂ, ਆਪਣੇ ਇੱਕ ਪਰਿਵਾਰ ਦੇ ਮੈਂਬਰ ਨੂੰ ਇੱਥੇ ਛੱਡਣ ਦੇ ਲਈ ਪਹੁੰਚੇ ਨੇ। ਕੋਈ ਸਮੱਸਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਤੋਂ ਆਇਆ ਪਰਿਵਾਰ ਚੱਲ ਕੇ ਸੇਵਾ ਲੈਣ ਦੇ ਲਈ, ਤੁਹਾਡੀ ਕੀ ਸਮੱਸਿਆ ਇਸ ਬੱਚੇ ਨੂੰ?
ਇਹ ਬੱਚਾ ਉਸ ਜ਼ਿੰਦਗੀ ਜਿਹੜੀ ਹੈ ਤੁਹਾਨੂੰ ਪਤਾ ਹੀ ਹੈ ਨਾ, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬਹੁਤ ਘਟਨਾਵਾਂ ਵਾਪਰ ਜਾਂਦੀਆਂ, ਹਰ ਇੱਕ ਇਨਸਾਨ ਨਾਲ ਵਾਪਰਦੀਆਂ। ਕਈ ਵਾਰ ਉਸ ਨੂੰ ਮੌਕੇ ਤੇ ਕੋਈ ਸਪੋਰਟ ਮਿਲ ਜਾਂਦੀ ਹੈ ਨਾ ਤੇ ਉਹ ਬੜੀ ਜਲਦੀ ਕਹਿ ਲਓ ਵੀ ਸੰਭਲ ਜਾਂਦਾ ਹੈਗਾ। ਇਹ ਰਾਕੇਸ਼ ਜੀ ਦਿੱਲੀ ਤੋਂ ਆਏ ਹੈ, ਇਹਨਾਂ ਨੂੰ ਕੁਛ ਨਿਊਰੋਲੋਜੀਕਲ ਪ੍ਰੋਬਲਮ ਹੈਗੀ ਹੈ ਤੇ ਪਰਿਵਾਰ ਦੇ ਵਿੱਚ ਕੱਲੀ ਮਦਰ ਜਿਹੜੀ ਇਸ ਵੇਲੇ ਹੈ ਨਾ, ਫਾਦਰ ਸਿਰ ਤੇ ਹੈ ਨਹੀਂ, ਬ੍ਰਦਰ ਕੋਈ ਹੈ ਨਹੀਂ, ਸਿਸਟਰ ਹੈ ਤੇ ਸਿਸਟਰ ਦੀ ਜਿਹੜੀ ਹੈ ਮੈਰਿਜ ਹੋ ਚੁੱਕੀ ਹੈ।
ਜੀ।
ਹੁਣ ਸਿਸਟਰ ਨੇ ਬੜੀ ਕੋਸ਼ਿਸ਼ ਕੀਤੀ, ਪਰ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰ ਦੇ ਵਿੱਚ ਅੱਗੇ ਉਹਨਾਂ ਦੇ ਆਪਣੇ ਬੱਚੇ ਹੈ, ਤੇ ਜਦੋਂ ਅਸੀਂ ਉਹਨਾਂ ਦੀ ਜਗ੍ਹਾ ਖੜ੍ਹ ਕੇ ਸੋਚਦੇ ਹਾਂ, ਫਿਰ ਮਹਿਸੂਸ ਹੁੰਦਾ ਵੀ ਲਾਈਕ ਲੜਕੀ ਆਪਣੇ ਬ੍ਰਦਰ ਨੂੰ ਆਪਣੇ ਪਰਿਵਾਰ ਦੇ ਵਿੱਚ ਕਿੰਨੀ ਕੁ ਦੇਰ ਰੱਖ ਸਕਦੀ ਹੈ, ਕਿਵੇਂ ਰੱਖ ਸਕਦੀ ਹੈ। ਜੇਕਰ ਅਸੀਂ ਆਪਣੇ ਵੱਲ ਸੋਚੀਏ, ਮੈਨੂੰ ਲੱਗਦਾ ਸਾਨੂੰ ਲੱਗਦਾ ਹੈ ਵੀ ਨਹੀਂ, ਇਹ ਲੋੜਵੰਦ ਰਾਕੇਸ਼ ਜੀ ਦੀ ਹੈਲਪ ਹੋਣੀ ਚਾਹੀਦੀ ਹੈ ਤੁਰੰਤ। ਮਦਰ ਜਿਹੜੀ ਹੈ ਉਹਨੂੰ ਵੀ ਉਹ ਕੈਂਸਰ ਤੋਂ ਪੀੜਤ ਹੈ ਤੇ ਉਹ ਵੀ ਅੱਜ ਦੂਜੇ ਤੇ ਡਿਪੈਂਡ ਹੈਗੀ ਹੈ, ਤੇ ਰਾਕੇਸ਼ ਜੀ ਨੂੰ ਇਸ ਵੇਲੇ ਬੜੀ ਸਹਾਰੇ ਦੀ ਲੋੜ ਹੈ, ਸਪੋਰਟ ਦੀ ਲੋੜ ਹੈ। ਅਸੀਂ ਦੇਖ ਰਹੇ ਹਾਂ ਜਿਵੇਂ ਪੈਰਾਂ 'ਚ ਵੀ ਸੋਜਸ ਆ ਗਈ ਤੇ ਇੰਟੈਲੀਜੈਂਟ ਹੈ ਨਾ।
ਹਾਂ, ਪੈਰਾਂ ਦੀ ਸਵੈਲਿੰਗ ਬਹੁਤ ਆਈ ਹੋਈ ਹੈ।
ਮੈਂ ਤੋਂ ਹਾਲ ਚਾਲ ਪੁੱਛਿਆ ਇਹਨੂੰ, ਬਿਲਕੁਲ ਮੈਂ ਕਹਿੰਦਾ ਵੀ ਬਿਲਕੁਲ ਠੀਕ। ਤੇ ਮੈਂ ਕਿਹਾ ਵੀ ਕਿੱਦਾਂ ਪੜ੍ਹਾਈ ਲਿਖਾਈ ਕਿੱਦਾਂ? ਕਹਿੰਦਾ ਮੈਂ ਫਸਟ ਆਉਂਦਾ ਰਿਹਾ ਹਰ ਕਲਾਸ 'ਚ। ਤੇ ਫਿਰ ਕਹਿੰਦਾ ਮੈਂ ਮੈਟ੍ਰਿਕ 'ਚ ਫਸਟ ਆਇਆ।
ਅੱਛਾ। ਹਾਂ।
ਤੇ ਮੈਂ ਕਿਹਾ ਕਰਨਾ ਕੀ ਚਾਹੁੰਦਾ? ਕਹਿੰਦਾ ਮੈਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦਾ। ਮੈਂ ਤਾਂ ਕਿਹਾ ਵੀ ਆਹ ਇਹ ਡਾਇਲੋਗ ਤਾਂ ਮੈਂ ਆਪਣੇ ਨੌਜਵਾਨਾਂ ਨੂੰ ਵੀ, ਪੰਜਾਬ ਦਿਆਂ ਨੂੰ ਕਿਹਾ, ਸਮਾਜ ਦਿਆਂ ਨੂੰ, ਹਿੰਦੁਸਤਾਨ ਦਿਆਂ ਨੂੰ ਦੇਣੇ ਚਾਹੁੰਦਾ ਵੀ ਤੁਹਾਡੇ ਅੰਦਰ ਇਹ ਡਿਜ਼ਾਇਰ ਹੋਣੀ ਚਾਹੀਦੀ ਹੈ ਕਿ ਆਪਾਂ ਡਿਜ਼ਰਵ ਕਰੀਏ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ। ਤੇ ਸਭ ਤੋਂ ਪਹਿਲੀ ਸ਼ਕਤੀਸ਼ਾਲੀ ਬਣਨ ਦੇ ਲਈ ਚੀਜ਼ ਹੁੰਦੀ ਹੈ ਕਿ ਬੰਦਾ ਆਪਣੇ ਪੈਰਾਂ ਤੇ ਖੜਾ ਹੋ ਸਕੇ।
ਹੂੰ।
ਤੇ ਇਹ ਇਰਾਦੇ ਹੁਣ ਵੀ ਰਾਕੇਸ਼ ਜੀ ਦੇ ਦਿਲ ਦੇ ਵਿੱਚ ਹੈਗੇ ਆ। ਲੋੜ ਹੈ ਥੋੜ੍ਹੀ ਜਿਹੀ ਸਪੋਰਟ ਦੀ। ਜਿਵੇਂ ਆਰਗਨ ਇੱਕ ਦੂਜੇ ਨੂੰ ਸਪੋਰਟ ਕਰਦੇ ਆ ਨਾ ਤੇ ਬਾਡੀ ਚੱਲਦੀ ਹੈ, ਤੇ ਐਦਾਂ ਹੀ ਮਤਲਬ ਸ੍ਰਿਸ਼ਟੀ 'ਚ ਸਪੋਰਟ ਹੈ। ਇੱਕ ਇਹ ਸਪੋਰਟ ਕਰਨਾ ਹੀ ਮੈਂ ਮਹਿਸੂਸ ਕਰਦਾ, ਇਹਦੇ ਉੱਤੇ ਮਤਲਬ ਖੁੱਲ੍ਹ ਕੇ ਕਈ ਵਾਰ ਵਿਚਾਰ ਕਰ ਸਕਦੇ ਹਾਂ ਆਪਾਂ ਵੀ ਸਪੋਰਟ ਹੀ ਧਰਮ ਧਰਮ ਹੈ ਜਿਹੜਾ ਅਸਲੀ ਸਪੋਰਟ ਹੈ। ਗੁਰੂ ਨਾਨਕ ਦੇਵ ਜੀ ਨੂੰ ਪੜ੍ਹਦੇ ਆ ਨਾ, ਉਹ ਸਪੋਰਟ ਹੀ ਕੀਤੀ ਉਹਨਾਂ ਨੇ ਇੱਕ ਦੂਜੇ ਦੀ। ਉਹ ਸਪੋਰਟ ਦੀ ਹੁਣ ਥੋੜ੍ਹੀ ਜਿਹੀ ਰਾਕੇਸ਼ ਜੀ ਨੂੰ ਲੋੜ ਹੈ, ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਵੀ।
ਰਕੇਸ਼ ਜੀ, ਚੜ੍ਹਦੀ ਕਲਾ ਚੋਂ ਠੀਕ ਠਾਕ ਹੋ?
ठीक है।
ਹਾਂ, ਕਿੰਨੇ ਪੜ੍ਹੇ ਹੋਏ ਹੋ ਤੁਸੀਂ?
टेंथ तक।
ਟੈਂਥ ਦੇ ਵਿੱਚ ਫਸਟ ਆਉਂਦੇ ਸੀ ਟੈਂਥ ਤੱਕ?
बिल्कुल सर, बिल्कुल सर, टेंथ तक फर्स्ट आते थे।
ਅੱਛਾ ਅੱਛਾ, ਫਸਟ ਆਉਂਦੇ ਸੀ।
हाँ
ਕੀ ਬਣਨਾ ਚਾਹੁੰਦੇ ਸੀ ਜ਼ਿੰਦਗੀ ਦੇ ਵਿੱਚ? ਕਿਹੜਾ ਸੁਪਨਾ ਸੀ ਉਹ ਜਿਹੜਾ ਪੂਰਾ ਕਰਨ ਦਾ ਮਨ ਦੇ ਵਿੱਚ ਹੈ ਅਜੇ ਵੀ ਗੱਲਬਾਤ?
हाँ, कुछ कर दिखाने का मौका मिलना चाहिए मेरे को, क्योंकि मैं भी अपने पैरों में खड़ा होना चाहता हूँ, खुद खड़ा होना चाहता हूँ, किसी कोई की किसी पर लोड नहीं बनना चाहता मैं।
ਹਾਂ ਹਾਂ ਹੂੰ। ਅੱਛਾ, ਬੋਝ ਨਹੀਂ ਬਣਨਾ ਚਾਹੁੰਦੇ ਕਿਸੇ ਤੇ।
ना अपनी ना अपनी बहनों पर, ना
ਹਾਂ ਹਾਂ
ना मेरी एक ही बहन है जो जो मेरा ध्यान रखती है,
ਹੂੰ।
ये है।
ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਹੋ।
अपने पैर पर खड़ा होना, बार बार उसे यहाँ नहीं बुलाना चाहता था क्योंकि और मम्मी को भी मैं अपने साथ रख नहीं सकता क्योंकि कैंसर कैंसर की सेकंड स्टेज है और सेकंड स्टेज में तो मैं बिल्कुल भी नहीं रख सकता क्योंकि कब तक मैं संभालूंगा, कहाँ तक मैं संभालूंगा।
ਹਾਂ। ਹੂੰ ਹੂੰ
आखिर ये ये भी तो इंसान को देखना चाहिए कि इंसान में इंसान में वो शक्ति होनी चाहिए ना कि कुछ कर सके, कुछ संभाल सके, कुछ सामान की तरह
ਹੂੰ
एक ट्रेन के डब्बे की तरह उसको रख सके, अपनी माँ को भी रख सके।
ਹੂੰ
जब मम्मी जब एक डिब्बा ही सही नहीं रह सकता, जब एक डिब्बा ही टूट जाता है तो फिर तो फिर अब अपनी मम्मी अपनी मम्मी को देखूंगा तो मैं अपनी मम्मी तो एकदम दिल टूट जाएगा मेरा, तो फिर इधर उधर सारी चीज़ें छोड़ दूंगा मैं यहाँ पे।
ਹਾਂ, ਤਾਂ ਬੜਾ ਹੌਸਲਾ ਹੈ ਰਕੇਸ਼ ਦੇ ਵਿੱਚ, ਦੇਖੋ ਨਾ ਹਨਾ, ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ।
ਇਹ ਮੈਨੂੰ ਮੈਂ ਮੈਨੂੰ ਇਹ ਲੱਗਦਾ ਵੀ ਕਹਿੰਦਾ ਵੀ ਮੈਂ ਇੰਜਣ ਬਣਨਾ ਚਾਹੁੰਦਾ, ਇੰਜਣ ਹੈ ਨਾ ਗੱਡੀ ਦਾ, ਵੀ ਮੇਰੇ ਪਰਿਵਾਰ ਦੇ ਡੱਬੇ ਜਾਂ ਮੇਰੇ ਕੋਈ ਵੀ ਹੈ ਨਾ, ਵੀ ਉਹ ਲਾਈਕ ਇੰਜਣ ਵੀ ਤਾਂ ਕਮ ਸੇ ਕਮ ਵੀ ਮੈਂ ਇੱਕ ਵਾਰ ਠੀਕ ਹੋਵਾਂ ਤੇ ਮੈਂ ਕਿੱਦਾਂ ਦਿਲ ਦੇ ਵਿੱਚ ਤਾਂਘ ਹੈ ਕਿ ਮੈਂ ਮਦਰ ਦੀ ਹੈਲਪ ਕਰ ਸਕਾਂ।
ਹਾਂ ਜੀ ਜੀ
ਮਤਲਬ ਹੈਲਪ ਕਰਨ ਦੀ ਜਿਹੜੀ ਮੰਮੀ ਦੀ ਹੈਲਪ ਕਰਨੀ ਹੁਣ ਵੀ ਇਹਦੇ ਨਾ ਅੰਦਰੋਂ ਅੰਦਰੋਂ ਦਿਲ ਚੋਂ ਨਿਕਲ ਰਿਹਾ, ਪਰ ਕਹਿੰਦਾ ਮੈਨੂੰ ਇੰਨਾ ਕੁ ਕੈਪੇਬਲ ਤਾਂ ਇੱਕ ਵਾਰ ਮੈਂ ਬਣ ਜਾਵਾਂ, ਮੈਨੂੰ ਸਪੋਰਟ ਚਾਹੀਦੀ ਹੈ ਨਾ, ਮੈਨੂੰ ਮਾੜਾ ਜਿਹਾ ਸਹਾਰਾ ਤਾਂ ਮਿਲ ਜੇ ਤੇ ਤਾਂ ਕਿ ਮੈਂ ਇੱਕ ਇੰਜਣ ਬਣ ਕੇ ਸਾਰੀ ਸਪੋਰਟ ਕਰ ਸਕਾਂ।
ਅੰਦਰੋਂ ਹਾਂ
ਤੇ ਮੈਂ ਚਾਹੁੰਦਾ ਵੀ ਹਰ ਸਟੇਟ ਦੇ ਵਿੱਚ ਇਹ ਸਾਡੇ ਨਾਗਰਿਕ ਜਿਹੜੇ ਆ ਨਾ, ਉਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲਣਾ ਚਾਹੀਦਾ, ਕੇਅਰ ਦਾ ਮੌਕਾ ਮਿਲਣਾ ਚਾਹੀਦਾ, ਉਹਨਾਂ ਨੂੰ ਟਰੀਟ ਦਾ ਟਰੀਟਮੈਂਟ ਦਾ ਮੌਕਾ ਮਿਲੇ, ਉਹਨਾਂ ਨੂੰ ਪੁਨਰਵਾਸ ਦਾ, ਰੀਹੈਬਿਲਿਟੇਸ਼ਨ ਦਾ ਮੌਕਾ ਮਿਲੇ।
ਮਿਲਣਾ ਚਾਹੀਦਾ,
ਇਹ ਰੀਹੈਬਿਲਿਟੇਸ਼ਨ ਸੈਂਟਰ ਨਾ ਹਰ ਇੱਕ ਹਰ ਇੱਕ ਸਟੇਟ ਦੇ ਵਿੱਚ ਹੋਣੇ ਜ਼ਰੂਰੀ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੇ ਜ਼ਰੂਰੀ ਹੈ, ਤਾਂ ਜੋ ਨਾਗਰਿਕ ਜਿਹੜਾ ਹੈਗਾ ਉਹ ਵਿਚਾਰਾ ਹੁਣ ਕਿੱਥੋਂ ਚੱਲ ਕੇ ਆਇਆ ਕਿ ਦਿੱਲੀ ਤੋਂ, ਦਿੱਲੀ ਸਾਡੀ ਕੈਪੀਟਲ ਹੈ ਨਾ,
ਸਹੀ, ਪੰਜਾਬ ਖਿੱਚ ਲਿਆ ਆ।
ਤੇ ਪੰਜਾਬ ਦੇ ਵਿੱਚ ਰਾਕੇਸ਼ ਜੀ ਨੂੰ ਐਡੀ ਦੂਰ ਆਉਣਾ ਪਿਆ, ਇਹੋ ਜਿਹੇ ਹਾਲਾਤਾਂ ਵਿੱਚ ਆਉਣਾ ਪਿਆ, ਤੇ ਇਹ ਇਹ ਮੈਸੇਜ ਦਿੰਦਾ ਹੈ ਵੀ ਸਾਡੇ ਸਮਾਜਿਕ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹਨਾਂ ਵੱਲ ਧਿਆਨ ਦੇਣ ਦੇ।
ਇਹ ਭਰੋਸ ਭਰੋਸਾ ਵੀ ਹੁੰਦਾ ਪ੍ਰਭ ਆਸਰਾ ਤੇ, ਭਰੋਸਾ ਹੀ ਇੰਨਾ ਹੋਇਆ, ਦੇਖ ਲਓ ਦਿੱਲੀ ਤੋਂ ਪਰਿਵਾਰ ਚੱਲ ਕੇ ਪੰਜਾਬ ਚ ਆ ਗਿਆ, Kurali ਤੁਹਾਡੇ ਕੋਲ ਆ ਗਿਆ, ਭਰੋਸੇ ਦੀ ਵੀ ਗੱਲ ਹੈ। ਇਸ ਤਰ੍ਹਾਂ ਦਾ ਕੋਈ ਇਹਨਾਂ ਨੂੰ ਨਹੀਂ ਮਿਲਿਆ ਹੋਣਾ ਨੇੜਾ, ਇੱਥੇ ਇਹਨਾਂ ਨੂੰ ਭਰੋਸਾ ਜ਼ਿਆਦਾ ਲੱਗਿਆ ਹੋਣਾ, ਇਹ ਵੀ ਚੀਜ਼ ਹੈ।
ਭਰੋਸਾ ਹਾਂਜੀ, ਉਹ ਤਾਂ ਚਲੋ ਕੰਮ ਜਿਹੜੇ ਹੁੰਦੇ ਆ ਇਨਸਾਨ ਦੇ, ਇੱਕ ਤਾਂ ਹੁੰਦਾ ਵੀ ਗੱਲਾਂ ਦੇ ਨਾਲ ਭਰੋਸਾ, ਇੱਕ ਹੁੰਦਾ ਕੰਮਾਂ ਦੇ ਨਾਲ ਭਰੋਸਾ ਹੈ ਨਾ। ਤੇ ਗੱਲਾਂ ਦੇ ਨਾਲ ਭਰੋਸਾ ਸਮਾਜ ਦੇ ਵਿੱਚ ਬਹੁਤ ਕੁਛ ਹੈਗਾ ਏ, ਪਰ ਕੰਮ ਕਰਨ ਵਾਲੇ ਵੀ ਹੈਗੇ ਪਰ ਘੱਟ ਹੈ। ਤੇ ਮੈਨੂੰ ਲੱਗਦਾ ਵੀ ਇਸ ਦੇ ਉੱਤੇ ਸਮਾਜਿਕ ਸੁਰੱਖਿਆ ਦੇ ਉੱਤੇ ਵਿਸ਼ੇਸ਼ ਤੌਰ ਤੇ ਕੰਮ ਹੋਣਾ ਚਾਹੀਦਾ ਹੈ, ਤਾਂ ਜੋ ਨਾਗਰਿਕ ਜਿਹੜਾ ਹੈਗਾ ਨਾ ਉਹਨੂੰ ਵੀ, ਸਾਡੇ ਸਮਾਜਿਕ ਪਰਿਵਾਰ ਦੇ ਮੈਂਬਰਾਂ ਨੂੰ ਵੀ ਆਦਰ ਸਤਿਕਾਰ ਨਾਲ ਰਹਿਣ ਦਾ ਵੀ ਤੇ ਰੀਹੈਬਿਲਿਟੇਟ ਹੋਣ ਦਾ ਵੀ ਮੌਕਾ ਮਿਲ ਸਕੇ।
ਪਰਿਵਾਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਸੀਂ ਦਿੱਲੀ ਤੋਂ ਆਏ, ਇਹਨਾਂ ਦੇ ਜੀਜਾ ਜੀ, ਬੜਾ ਔਖਾ ਸਮਾਂ ਹੁੰਦਾ ਜਦੋਂ ਆਪਣੇ ਘਰ ਦੇ ਜੀ ਨੂੰ ਕਿਸੇ ਨੂੰ ਅਲੱਗ ਕਰਨਾ, ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਜੀ ਗੁਜ਼ਰਨਾ ਪਿਆ, ਕੀ ਕੀ ਸਮੱਸਿਆ ਆ ਰਹੀ ਹੈ?
अ, सर जैसे बताया कि इसकी जो मानसिक स्थिति है उस हिसाब से हम लोगों ने भी जितना मुझसे बन पड़ा, मतलब जैसे ये बता ही रहा है कि इसके और कोई इसकी मदर इसकी केयर करने वाली है नहीं, मदर भी सेकंड स्टेज कैंसर पे सर्वाइवल है। मैं जो रहता हूँ बॉम्बे है, अभी हम लोग जो है यहाँ से इसको दिल्ली में कहीं पर भी, क्योंकि दिल्ली में जो है कहीं ऐसी संस्था या कहीं भी ऐसी कोई जानकारी है नहीं जो सामने से चल के आके इस तरह से जो भी दिल्ली में मदर है या ये सन है, दोनों अगर बीमार हालत में है, उनको रिहेबिलिटेशन करना है, उनको कोई अच्छी ट्रीटमेंट देनी है, वो कोई सामने से वॉलंटरी आ नहीं रहा।
ठीक है, यहाँ पंजाब में जो आपने बताया वैसे प्रभ आसरा का नाम थ्रू आउट पंजाब कहीं पर भी किसी से भी पूछते हैं तो वो सबसे पहले यही कहते हैं कि यहाँ पर ये एक ऐसी संस्था है जहाँ पर आप जाओ, अपनी समस्या बताओ, क्योंकि आप आपकी शादीशुदा मतलब बहन की भी अपनी शादीशुदा लाइफ है, अपने बच्चे हैं छोटे छोटे उसके, वो भी अगर इसको अगर पूरा टाइम नहीं दे पाएगी तो वो भी उसके लिए नाइंसाफ़ी होगी कि इसको ये अपना आगे कुछ लाइफ में कुछ कर नहीं पाएगा, अपने पैरों पे खड़ा हो नहीं पाएगा। अगर इसके मदर फादर दोनों अगर इसको इंडिपेंडेंट बना देते तो तो ये सारा मसला ही नहीं होता। अब ये जो भी प्रॉब्लम से ये गुजर रहा है उस केस में हम कहीं पर भी दूसरों की तरह लावारिस छोड़ना वो हमें एज ए अच्छे नागरिक हमें सही डिसीज़न नहीं लगा। इसलिए हमने जो भी है पुलिस प्रशासन, डी सी ऑफिस, वहाँ से हमने संपर्क किया, लेकिन दिल्ली में कहीं से कोई ऐसी मतलब हाँ तो सीधा तो यहाँ पर हाँ तो यहाँ पर जो है मोहाली जहाँ पर से भी हमको डी सी ऑफिस से सपोर्ट मिला और यहाँ का जो प्रभ आसरा का जो रिसेप्शन है जो हमको हेल्प मिली, उन्होंने सारा हमको प्रोसीजर बताई, यहाँ की सारी फैसिलिटी बताई और यहाँ से जो भी बच्चे ठीक होके अपने पैरों पे खड़े होके अपनी नई ज़िंदगी बसाई है, उन्होंने शुरू की है, वो सारी चीज़ें हमें देख के महसूस हुआ कि यहाँ एक ऐसी जगह है जहाँ पर हम इसको जब तक ये अपने पैरों पे खड़ा नहीं हो जाए, जो उनको बताया कि जो इसका हौसला है हो सकता है वो ठीक हो जाए, ठीक होके अपनी माँ को भी अपना ध्यान, हाँ उसका हौसला की वजह से वो खुद ठीक हो जाए, अपनी माँ का भी ध्यान रखे और अपना पूरा ज़िंदगी आगे अच्छे से एक, क्योंकि एक उम्र जो है इसकी ऑलरेडी थर्टी प्लस है, तो वो अपने हिसाब से कुछ न कुछ अपना जीवन आगे गुजार पाए, किसी पे बोझ नहीं बने।
ऐसी कोई सहूलत वाला संस्था केंद्र नहीं है, ना सरकारी ना प्राइवेट। ਹੌਸਲਾ ਬਹੁਤ ਵੱਡਾ ਹੈ।
वो किसी पे भी बोझ बनना जो नहीं चाह रहा है, वही मैसेज है कि वो यहाँ से वो ठीक होके जाए और अपना जीवन नए सिरे से शुरू कर पाए, बस।
ਤੁਹਾਡੇ ਤੁਹਾਡੇ ਭਰਾ ਨੇ ਇਹ ਰਕੇਸ਼ ਜੀ ਹੈ, ਇਹ ਦੱਸ ਰਹੇ ਸੀ, ਕਹਿੰਦੇ ਵੀ ਮੈਟ੍ਰਿਕ ਦੇ ਵਿੱਚੋਂ ਮੈਂ ਫਸਟ ਡਿਵੀਜ਼ਨ ਤੇ ਪਾਸ ਹੁੰਦਾ ਰਿਹਾ।
हाँ
ਕਿਸ ਕਿੰਨਾ ਕੁ ਪੜ੍ਹਦੇ ਸੀ?
हाँ, ये इस, ये एट तक तो सर मुझे पूरा आइडिया है, ये क्लास में बहुत पढ़ने में होशियार रहा है। ये टेंथ जो ये जैसा कह रहा है, अभी इसकी जैसे इसकी मानसिक स्थिति इतनी ठीक नहीं है, टेंथ इसने मतलब कि क्लियर नहीं कर सका। जैसे कि इसकी मानसिक स्थिति ठीक नहीं है तो शायद इसने टेंथ क्लियर
ਕਿਵੇਂ ਪ੍ਰੋਬਲਮ ਆ ਗਈ? ਬਿਲਕੁਲ ਸੈੱਟ ਸੀ, ਕਿਵੇਂ ਅਚਾਨਕ ਆ ਗਈ ਪ੍ਰੋਬਲਮ ਜਾਂ ਕਿਹੜੀ ਚੀਜ਼ ਦੀ ਚਿੰਤਾ ਹੈ?
सर एक्चुअल में क्या था, इसके साथ जब ये सब इस तरह से चलता था तो इसके अंदर भी इन्फीरियरिटी कॉम्प्लेक्स आ गया। तो जो आसपास के जो लोग हैं इसका मजाक उड़ाना ये सब, इस वजह से इसको अंदर से गिल्ट महसूस होने लगा कि मेरे अंदर ये सब चीज़ें हैं। तो ये पढ़ने में बहुत होशियार है और अपना काम खुद कर सकता है। और जब जब से मैंने इसको यहाँ का बताया तो कह रहा दीदी मुझे हर हाल में इंडिपेंडेंट बनना है, मैं इंडिपेंडेंट बनना चाहता हूँ। ये बात मुझे देख के लगा कि देखो ऐसा जिस इसकी स्थिति ऐसी है फिर भी इसके मुँह से बार बार यही वर्ड निकल रहा है, दीदी अब मुझे किसी के पास नहीं रहना, मैं इंडिपेंडेंट बनना चाहता हूँ और मम्मी का अकेले में ध्यान रख सकता हूँ। तो मुझे इसकी बात अच्छी लगी कि हाँ ये इंडिपेंडेंट होना चाहता है, ऐसा बच्चा होके भी ये ये सोचता है कि मैं कर सकता हूँ कुछ।
ਮੰਮਾ ਨੂੰ ਕੈਂਸਰ ਹੈ, ਮੰਮਾ ਕਿਹੜੀ ਸਟੇਜ ਤੇ ਨੇ?
थ्रोट थ्रोट कैंसर मतलब गले का कैंसर है, सेकंड स्टेज चल रहा है उनका।
ਉਹਨਾਂ ਦੀ ਫਿਰ ਕੇਅਰ ਕੌਣ ਕਰ ਰਿਹਾ?
वो वो वहाँ वृद्धाश्रम में रहते हैं।
मैंने उनको बोला था मेरे साथ रहो, तो कहते हैं वो जो रूढ़िवादी सवाल कि नहीं मैं बेटियों के घर नहीं रहूँ, तेरा घर छोटा है, तेरे छोटे बच्चे हैं, तेरे सास ससुर रहते हैं, जो कि उनकी बात थी, तो वो नहीं रहना चाहते हमारे साथ।
ਹੂੰ
मैंने उनको बोला कि मम्मी छोटा मोटा केयर तो मैं भी कर सकती हूँ। नहीं, मम्मी कह रही है मुझे अच्छा ही नहीं लगता, क्योंकि जब से पापा गुजरे उनको एक हर चीज़ से उनका भगवान पे भी जो ट्रस्ट रखते थे वो भी टूट चुका है। तो वो मम्मी की भी स्थिति ऐसी नहीं है कि अब देखा मैंने सोचा माँ बेटे को मिला है, लेकिन माँ की भी स्थिति ऐसी नहीं है कि जो इसको लुक आफ्टर कर सके, क्योंकि वो खुद ही किसी पे डिपेंडेंट है भैया।
ਇਕੱਠੇ ਰਹਿ ਇੱਕ ਭੈਣ ਦੇ ਲਈ ਆਪਣੇ ਭਰਾ ਨੂੰ ਛੱਡਣਾ ਔਖਾ ਤਾਂ ਬਹੁਤ ਹੁੰਦਾ, ਅਲੱਗ ਕਰਨਾ ਨਾ, ਆਸ਼ਰਮ 'ਚ ਛੱਡਣਾ ਨਾ।
ये मेरा दिल से दुख लग रहा है कि मैं इसको छोड़ना है, लेकिन मेरी प्राथमिकता भी अब मेरे परिवार को भी मुझे देनी है। मेरा आदमी है, मेरे बच्चे हैं, एक छोटा बच्चा तो अभी बीमार हो ही रखा है, उसको दवाई सूट नहीं कर रही यहाँ की, तो मेरी प्राथमिकता मेरे बच्चे भी हैं। चाहे मुझे कोई ये कहे कि मैं थोड़ी सी बायस्ड हूँ, तो बायस्ड हूँ तो हूँ, क्योंकि मैं एक मदर हूँ। एज अ मदर बायस्ड होना ज़रूरी है। अगर मैं मतलब कि अपने भाई, अगर मैं सिंगल होती, मैं मैरिड नहीं होती, तो मैं अपने भाई को रखती, मैं यहाँ पे मैं जॉब करके भी अपने भाई को रख सकती थी, इवन मदर को भी रख सकती थी। अब मैं मैरिड हूँ तो मेरी मेरी प्रायोरिटी मेरे बच्चे भी हैं, मेरी फैमिली भी है।
ਤਾਂ ਕਿੱਥੋਂ ਕਿੱਥੋਂ, ਜਿਸ ਤਰ੍ਹਾਂ ਦਿੱਲੀ ਤੋਂ ਆਇਆ ਪਰਿਵਾਰ, ਕਿਹੜੀ ਕਿਹੜੀ ਹੋਰ ਸਟੇਟਾਂ ਦੇ ਵਿੱਚੋਂ ਵੀ ਤੁਹਾਡੇ ਲਵੇ ਪਰਿਵਾਰ ਆ ਜਾਂਦਾ?
ਨਹੀਂ ਦੇਖੋ, ਪੰਜਾਬ ਦੇ ਤਾਂ ਜ਼ਿਲ੍ਹਿਆਂ 'ਚੋਂ ਆਉਂਦੇ ਆਉਂਦੇ ਆ ਸਾਰਿਆਂ 'ਚੋਂ, ਪਰ ਫਿਰ ਉਸ ਤੋਂ ਬਾਅਦ ਕਿਹੜੀ ਸਟੇਟ ਹੈ ਜਿਹਦੇ ਵਿੱਚੋਂ ਨਹੀਂ ਆਉਂਦਾ, ਤੁਸੀਂ ਉਹ ਸਵਾਲ ਕਰੋਗੇ, ਉਹ ਤਾਂ ਸ਼ਾਇਦ ਮੈਂ ਇੱਕ ਦਾ ਦੱਸ ਸਕਾਂ।
ਹੂੰ ਅੱਛਾ।
ਅਦਰਵਾਈਜ਼ ਜੇਕਰ ਅਸੀਂ ਲਗਭਗ ਹਜ਼ਾਰ ਬੰਦਾ ਰੀਯੂਨਾਈਟ ਜਿਹੜਾ ਹੈਗਾ ਇੰਪਰੂਵ ਹੋਣ ਤੋਂ ਬਾਅਦ, ਕਈ ਤਾਂ ਇੰਨੇ ਪੈਰਾਂ 'ਤੇ ਖੜ੍ਹੇ ਹੀ ਨਹੀਂ ਹੋਏ ਆਪਣੇ, ਬਲਕਿ ਦੂਜਿਆਂ ਦੀ ਹੈਲਪ ਕਰਨ ਲੱਗ ਗਏ ਹਨ। ਅਤੇ ਜੇ ਹਜ਼ਾਰ ਕੁ ਬੰਦਾ ਇੱਥੇ ਰੀਯੂਨਾਈਟ ਕਰਾਇਆ ਤਾਂ ਮੈਨੂੰ ਲੱਗਦਾ ਚਾਰ ਸੌ ਮੈਂਬਰ ਜਿਹੜਾ ਹੈਗਾ ਉਹ ਹਿੰਦੁਸਤਾਨ ਦੀਆਂ ਇੱਕੀ ਸਟੇਟਾਂ ਸੀ। ਅੱਜ ਤੋਂ ਕੋਈ ਅਸੀਂ ਸੱਤ ਅੱਠ ਸਾਲ ਪਹਿਲਾਂ ਜਦੋਂ ਕਾਊਂਟ ਕਰਨ ਲੱਗੇ ਵੀ ਕਿੰਨੀਆਂ ਸਟੇਟਾਂ ਦੇ ਵਿੱਚ, ਅਤੇ ਉਹ ਮਤਲਬ ਇਸ ਵੇਲੇ ਤਾਂ ਸ਼ਾਇਦ ਕੋਈ ਸਟੇਟ ਬਚੀ ਹੋਵੇ, ਜਾਂ ਉਸ ਤੋਂ ਬਾਅਦ ਵੀ ਬੰਗਲਾਦੇਸ਼ ਦੀ ਗੱਲ ਕਰੀਏ ਜਾਂ ਅਸੀਂ ਨੇਪਾਲ ਦੀ ਗੱਲ ਕਰੀਏ, ਜਿਹੜੀ ਡਿਪਰੈਸ਼ਨ ਹੈ ਨਾ, ਮੈਂਟਲ ਹੈਲਥ ਹੈ ਨਾ, ਇਹ ਕਿਸੇ ਵੇਲੇ ਵੀ ਜਿਸ ਵੇਲੇ ਵੀ ਡਿਸਟਰਬ ਹੋ ਜਾਂਦੀ ਹੈ, ਉਹ ਭਾਵੇਂ ਡਾਕਟਰ ਹੈ, ਹੁਣ ਡਾਕਟਰ ਵੀ ਬੜੀ ਜਲਦੀ ਇੰਪਰੂਵ ਹੋਏ ਹੈ, ਪ੍ਰੋਫੈਸਰ ਹੈ ਉਹ ਵੀ ਬੜੀ ਜਲਦੀ ਇੰਪਰੂਵ ਹੋਏ ਹੈ, ਸੈਕਟਰੀ ਹੈ, ਚਲੋ ਉਹ ਵੀ ਹਾਲਾਤ ਐਸੇ ਬਣ ਗਏ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਚੱਕ ਕੇ ਲੈ ਕੇ ਆਉਣਾ ਪਿਆ। ਅਤੇ ਇਹ ਹਾਲਾਤ ਮਤਲਬ ਕਿਸੇ 'ਤੇ ਵੀ ਬਣ ਜਾਂਦੇ। ਹਿੰਦੁਸਤਾਨ ਦੀ ਤੁਸੀਂ ਇਹ ਨਾ ਪੁੱਛੋ ਵੀ ਕਿਹੜੀ ਕਿਹੜੀ ਸਟੇਟ ਦੇ ਵਿੱਚ, ਕਿਹੜੀ ਸਟੇਟ ਐਸੀ ਹੈ ਵੀ ਜਿਹਦਾ ਮੈਂਬਰ ਇੱਥੇ ਦਾਖਲ ਨਹੀਂ ਹੋਇਆ। ਤਾਂ ਹੀ ਮੈਂ ਕਹਿੰਦਾ ਸੀ ਵੀ ਹਰ ਸਟੇਟ ਦੇ ਵਿੱਚ ਅਰੇਂਜਮੈਂਟ ਹੋਣਾ, ਆਪਣੇ ਨਾਗਰਿਕ ਦੀ ਸਮਾਜਿਕ ਸੁਰੱਖਿਆ ਨੂੰ ਯਕੀਨੀ ਬਣਾਉਣਾ, ਉਹਦੀ ਮਿਨੀਮਮ ਜਿਹੜੀ ਬੇਸਿਕ ਨੀਡ ਹੈਗੀ ਹੈ ਸਰਵਾਈਵਲ ਦੀ ਹੈ ਨਾ, ਅਤੇ ਉਹ ਪੂਰੀ ਹੋਣੀ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡਾ ਲੋਕਤੰਤਰ ਦੇਸ਼ ਹੈ ਅਤੇ ਲੋਕਾਂ ਦੀ ਸਰਕਾਰ ਹੁੰਦੀ ਹੈ, ਲੋਕਾਂ ਦੁਆਰਾ ਸਰਕਾਰ ਹੁੰਦੀ ਹੈ, ਲੋਕਾਂ ਲਈ ਸਰਕਾਰ ਹੁੰਦੀ ਹੈ। ਇਹਦੇ ਵੱਲ ਵਿਸ਼ੇਸ਼ ਬਜਟ ਦਾ ਧਿਆਨ ਦੇਣਾ ਚਾਹੀਦਾ ਵੀ ਇਹਦਾ ਬਜਟ ਕਿੰਨਾ ਕੁ ਹੋਵੇ, ਇੰਨਾ ਕੁ ਬਜਟ ਤਾਂ ਹੋਵੇ ਵੀ ਬੰਦਾ ਸਾਰੀ ਉਮਰ ਕਮਾਉਂਦਾ ਏ, ਖਾਣ ਪੀਣ 'ਤੇ ਵੀ ਟੈਕਸ ਦਿੰਦਾ ਏ, ਪਰ ਅਖੀਰਲੇ ਸਮੇਂ ਦੇ ਵਿੱਚ ਸੰਸਾਰ ਨੂੰ ਰੁਲ ਰੁਲ ਕੇ ਅਲਵਿਦਾ ਨਾ ਕਵੇ। ਇਹ ਤਾਂ ਹੋਣਾ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਸਾਡੇ ਇਨਸਾਨ ਹੋਣ 'ਤੇ ਵੀ ਕੁਐਸਚਨ ਮਾਰਕ ਲੱਗ ਜਾਂਦਾ। ਮੈਂ ਬੇਨਤੀ ਤੁਹਾਡੇ ਥਰੂ ਬੇਨਤੀ ਕਰਦਾ।
ਇੱਕ ਗੱਲ ਹੋਰ ਵੀ ਹੈ, ਕਹਿੰਦੇ ਇਹ ਵੀ ਸਮੱਸਿਆ ਆ ਜਾਂਦੀ, ਜਿਸ ਤਰ੍ਹਾਂ ਹੁਣ ਤੁਹਾਡੇ ਲਈ ਕੋਈ ਆ ਗਿਆ, ਪੇਸ਼ੈਂਟ ਆ ਗਿਆ, ਉਹ ਠੀਕ ਹੋ ਗਿਆ ਬਿਲਕੁਲ, ਉਹ ਘਰ 'ਚ ਜਾਣ ਦੀ ਜਿੱਦ ਕਰਦਾ, ਗਾਹਾਂ ਵਾਲੇ ਪਰਿਵਾਰ ਉਹਨੂੰ ਲਿਜਾਣਾ ਨਹੀਂ ਚਾਹੁੰਦਾ, ਫਿਰ ਉਹ ਵੀ ਸਮੱਸਿਆ ਤੁਹਾਡੇ ਲਈ ਖੜੀ ਹੋ ਜਾਂਦੀ ਕਈ ਵਾਰ।
ਹਾਂਜੀ ਹਾਂਜੀ ਦੇਖੋ, ਜ਼ਿੰਦਗੀ ਦੇ ਵਿੱਚ ਸਮੱਸਿਆ ਨਾ ਹੋਵੇ ਇਹ ਤਾਂ ਉਹਨੂੰ ਤਾਂ ਜ਼ਿੰਦਗੀ ਹੀ ਨਹੀਂ ਕਹਿੰਦੇ। ਰੁਕਾਵਟਾਂ ਨਾ ਹੋਣ, ਰੁਕਾਵਟਾਂ ਜਦੋਂ ਅਰਥੀ ਜਾਂਦੀ ਹੈ ਨਾ ਮੁਰਦੇ ਦੀ, ਉਦੋਂ ਤਾਂ ਸ਼ਾਇਦ ਰੁਕਾਵਟ ਨਾ ਹੋਵੇ, ਜੇ ਹੋਊਗੀ ਤੇ ਦੂਰ ਹੋ ਜਾਣਗੇ। ਪਰ ਜੇ ਕੋਈ ਜਿਉਂਦਾ ਇਨਸਾਨ ਤੁਰੇ ਤੇ ਜ਼ਮੀਰ ਦੇ ਆਧਾਰ ਤੇ ਤੁਰੇ ਤੇ ਉਹਦੇ ਰਸਤੇ 'ਚ ਰੁਕਾਵਟ ਨਾ ਆਵੇ, ਇਹ ਤਾਂ ਸਿੱਧਾ ਰਸਤਾ ਤਾਂ ਈ ਸੀ ਜੀ ਦੱਸ ਦਿੰਦੀ ਹੈ ਵੀ ਜੇ ਲਾਈਨ ਜੀ ਰਸਤਾ ਜਾਂ ਸਿੱਧਾ ਜੀ ਲਾਈਨ ਜੀ ਆ ਗਈ ਨਾ ਰਸਤੇ, ਮਤਲਬ ਉਹਦੇ ਵਿੱਚ ਵੀ ਇਹਦਾ ਮਤਲਬ ਹੁਣ ਉਹ ਹੈ ਨਹੀਂ। ਤੇ ਇਸ ਕਰਕੇ ਉੱਚਾ ਨੀਚਾ ਉੱਚਾ ਨੀਚਾ ਹੋਣਾ ਹੀ ਜ਼ਿੰਦਗੀ ਹੈ ਇਸ ਸੰਸਾਰ ਦੇ ਵਿੱਚ। ਤੇ ਅਸੀਂ ਵਾਕਈ ਇਹਦੇ ਪ੍ਰਤੀ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਪਰਿਵਾਰ ਜਿਹਦੇ ਘਰ ਦੇ ਵਿੱਚ ਉਹਦੇ ਭੈਣ ਭਰਾ ਹੈਗੇ ਆ, ਸਾਰਾ ਕੁਝ ਹੈਗਾ ਏ, ਤੇ ਉਸ ਦੇ ਪਰਿਵਾਰ ਦੇ ਵਿੱਚ ਜੇਕਰ ਉਸ ਨੂੰ ਇਗਨੋਰ ਕਰ ਰਹੇ ਹੈ ਤੇ ਫਿਰ ਸਰਕਾਰ ਨੂੰ ਇਹਦੇ ਲਈ ਸਟਰੋਂਗ ਜਿਹੜਾ ਪਾਲਿਸ ਕਾਨੂੰਨ, ਜਿਹੜੇ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਉਹਦੀਆਂ ਪ੍ਰਾਪਰਟੀਆਂ ਦੇ ਵਾਰਸ ਤਾਂ ਬਣ ਜਾਂਦੇ ਆ ਪਰ ਉਹਨਾਂ ਦੇ ਵਾਰਸ ਨਹੀਂ ਬਣਦੇ।
ਕਾਨੂੰਨ ਆਉਣਾ ਬਿਲਕੁਲ ਹੈ
ਇਹਦੇ ਲਈ ਫਿਰ ਲੀਗਲ ਗਾਰਡੀਅਨ ਅਪੁਆਇੰਟ ਕਰਨੇ ਚਾਹੀਦੇ ਆ। ਮੈਂ ਸਤਿਕਾਰਯੋਗ ਆਪਣੀ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦਾ ਵੀ ਮਤਲਬ ਕੋਈ ਐਸਾ ਹੋਵੇ ਕਿ ਜਿਹੜਾ ਕਿ ਇਨਸਾਨ ਘਰ ਦੇ ਵਿੱਚ ਸੰਭਾਲਿਆ ਜਾ ਸਕਦਾ ਹੈ। ਜੇ ਘਰ ਦੇ ਉਹਨੂੰ ਇਗਨੋਰ ਕਰਦੇ ਆ ਤਾਂ ਫਿਰ ਉਸ ਦੇ ਉੱਤੇ ਇੱਕ ਲੋੜੀਂਦੀ ਜਿਹੜੀ ਪਾਲਿਸੀ ਬਣਾਈ ਕਿ ਉਸ ਦੇ ਉੱਤੇ ਇੱਕ ਲੀਗਲ ਗਾਰਡੀਅਨ ਅਪੁਆਇੰਟ ਹੋਣਾ ਚਾਹੀਦਾ ਹੈ। ਉਹਦੇ ਵਿੱਚ ਮਤਲਬ ਹੈਲਥ ਵਾਲਾ ਹੋ ਜੇ, ਉਹਦੇ ਵਿੱਚ ਇੱਕ ਜਿਹੜੀ ਲੀਗਲ ਸਰਵਿਸ ਅਥਾਰਟੀ ਇੰਡੀਆ ਦੀ ਚੀਫ ਜਸਟਿਸ ਆਫ ਇੰਡੀਆ ਦੇ ਅੰਡਰ ਚੱਲ ਰਹੀ ਹੈ, ਤੇ ਉਹਨਾਂ ਵੱਲੋਂ ਇੱਕ ਕਿ ਵੀ ਆਹ ਕੋਰਟ ਦਾ ਜਿਹੜਾ ਹੈਗਾ ਇੱਕ ਮੈਂਬਰ ਉਹ ਹੋਏਗਾ ਤੇ ਇੱਕ ਸਮਾਜਿਕ ਸੁਰੱਖਿਆ ਵਾਲਾ ਹੋਏਗਾ, ਇੱਕ ਮੈਡੀਕਲ ਵਾਲਾ ਹੋਏਗਾ, ਇੱਕ ਦਾ ਸੋਸ਼ਲ ਵਰਕਰ ਪਾ ਲਵੇ, ਤਾਂ ਕਿ ਮਤਲਬ ਉਹਦੀ ਇਹ ਚੀਜ਼ ਨੂੰ ਯਕੀਨੀ ਬਣਾਇਆ ਜਾ ਸਕੇ ਕਿ ਉਸ ਦੀ ਕੇਅਰ, ਉਸ ਦਾ ਟਰੀਟਮੈਂਟ, ਉਸ ਦੀ ਸੰਭਾਲ ਠੀਕ ਹੋ ਰਹੀ ਹੈ, ਉਹਦੀ ਪ੍ਰੋਪਰਟੀ ਤਾਂ ਉਹਦੇ ਉੱਤੇ ਲੱਗ ਜਾਵੇ।
ਜਿਹੜਾ ਉਹਦੀ ਦੇਖ ਰੇਖ
ਇਹ ਬਹੁਤ ਵੱਡੀ ਤੁਸੀਂ ਜਿਹੜੀ ਸਵਾਲ ਕੀਤਾ ਹੈ, ਇਸ ਦੀ ਵੀ ਬੜੀ ਬਹੁਤ ਵੱਡੀ ਲੋੜ ਹੈ। ਮੋਹਾਲੀ ਸ਼ਹਿਰ ਦੇ ਵਿੱਚ ਇੰਨੀਆਂ ਵੱਡੀਆਂ ਪ੍ਰਾਪਰਟੀਆਂ, ਹਰਿਆਣਾ ਕਿਆ ਹੋਰ ਜਗ੍ਹਾ ਬਹੁਤ ਜਗ੍ਹਾ ਦੇਖਦੇ ਹਾਂ ਅਸੀਂ, ਪ੍ਰਾਪਰਟੀਆਂ ਬਹੁਤ ਪਈਆਂ ਲੋਕਾਂ ਦੀਆਂ, ਪ੍ਰਾਪਰਟੀਆਂ ਦੇ ਵਾਰਸ ਜੰਮ ਪੈਂਦੇ ਆ, ਪਰ ਉਹ ਜਿਹੜਾ ਬੰਦਾ ਹੈ ਉਹ ਰੋਲ ਕੇ ਮਰ ਜਾਂਦਾ ਹੈ।
ਆ ਤੁਹਾਡੇ ਵੀ ਪਿੱਛੇ ਮਤਲਬ ਇੱਕ ਜੱਜ ਵਾਲਾ ਕੇਸ ਆਇਆ ਸੀ ਜਿਹੜਾ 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 ਲੈ ਕੇ ਨਹੀਂ ਗਿਆ ਉਹਨੂੰ ਜਿਉਂਦੇ ਨੂੰ, ਜਦੋਂ ਮਰ ਗਿਆ ਤਾਂ ਪ੍ਰਾਪਰਟੀ ਲੈਣ ਲਈ ਕਾਗਜ਼ ਸਰਟੀਫਿਕੇਟ ਲੈਣ ਆ ਗਿਆ ਉਹਦਾ ਮੌਤ।
ਇੱਕ ਨਹੀਂ ਜੀ, ਬਹੁਤ ਸਰਟੀਫਿਕੇਟ ਲੈਣ ਲਈ ਲੁਧਿਆਣੇ ਵਾਲੇ ਆਏ, ਨਵਾਂ ਸ਼ਹਿਰ ਵਾਲੇ ਆਏ, ਚੰਡੀਗੜ੍ਹ ਵਾਲੇ ਆਏ, ਵੱਡੇ ਵੱਡੀਆਂ ਬਿਜ਼ਨਸਮੈਨ, ਤੇ ਉਹ ਆਪਣੇ ਪਰਿਵਾਰ ਨੂੰ ਮਿਲਣ ਲਈ ਤਰਸਦਾ ਹੀ ਅਲਵਿਦਾ ਕਹਿ ਗਿਆ। ਤੇ ਜਿਸ ਵੇਲੇ ਡੈਥ ਜਿਹਦਾ ਹਾਲ ਪੁੱਛਿਆ, ਸਰਕਾਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ।
ਜਿਉਂਦੇ ਦਾ ਹਾਲ ਨਹੀਂ ਪੁੱਛਿਆ ਉਹਨਾਂ ਨੇ।
ਇਹ ਬਹੁਤ ਸਾਰੀਆਂ, ਮੈਂ ਕਿਹਾ ਸੱਤ ਸੱਤ ਕਰੋੜ ਦੀਆਂ ਕੋਠੀਆਂ ਵਾਲੇ ਲੋਕ ਜਿਹੜੇ ਹੈਗੇ ਆ ਉਹ ਕਿੱਦਾਂ ਰੁਲ ਜਾਂਦੇ ਆ। ਮੈਂ ਸੱਤ ਫੇਸ ਦੀ ਗੱਲ ਕਰਾਂ, ਨੌ ਦੀ ਗੱਲ ਕਰਾਂ, ਥ੍ਰੀ ਵੀ ਟੂ ਦੀ ਗੱਲ ਕਰਾਂ, ਤੇ ਇਹਦੇ ਲਈ ਮੈਨੂੰ ਲੱਗਦਾ ਵੀ ਸਰਕਾਰ ਨੂੰ ਤੁਰੰਤ ਜਿਹੜਾ ਭਾਵੇਂ ਕਾਗਜ਼ਾਂ 'ਚ ਹੈਗਾ ਵੀ ਲੀਗਲ ਗਾਰਡੀਅਨ ਦੀ ਪ੍ਰੋਵੀਜ਼ਨ ਹੈਗੀ ਹੈ, ਇਹਦੇ ਉੱਤੇ ਵਿਸ਼ੇਸ਼ ਡਿਸਟ੍ਰਿਕਟ ਲੈਵਲ ਤੇ ਅਰੇਂਜਮੈਂਟ ਹੋਣਾ ਚਾਹੀਦਾ ਕਿ ਲੀਗਲ ਗਾਰਡੀਅਨ ਅਪੁਆਇੰਟ ਹੋਣ, ਜਾਂ ਜਾਂ ਤਾਂ ਪਰਿਵਾਰ ਜਿਹੜਾ ਹੈਗਾ ਉਹ ਆਪਣੇ ਆਪ ਮਤਲਬ ਇਸ ਦੀ ਉਹਦੀ ਕਾਉਂਸਲਿੰਗ ਕਰਨੀ ਚਾਹੀਦੀ ਹੈ ਵੀ ਸੰਭਾਲੇ ਜਿਹੜਾ ਸੰਭਾਲ ਸਕਦਾ ਹੈ। ਦੂਜੀ ਗੱਲ ਹੈਗੀ ਹੈ ਵੀ ਜੇਕਰ ਕੋਈ ਉਹਨੂੰ ਸੰਭਾਲਣ ਵਾਲਾ ਨਹੀਂ ਰਿਹਾ ਤੇ ਉਹਦੇ ਲਈ ਲੀਗਲ ਗਾਰਡੀਅਨ ਅਪੁਆਇੰਟ ਕਰਨ। ਤੀਜੀ ਗੱਲ, ਜੇ ਉਹਦੇ ਕੋਲ ਵਿਚਾਰੇ ਕੋਲ ਪ੍ਰਾਪਰਟੀ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਤੇ ਫਿਰ ਜਿਹੜਾ ਆਪਣਾ ਇਨਫਰਾਸਟ੍ਰਕਚਰ ਹੈਗਾ ਜਿਹਦੇ ਵਿੱਚ ਕਮਿਊਨਿਟੀ ਹੋਮ ਆਉਂਦੇ ਆ, ਜਿਹੜੇ ਵਿਚਾਰੇ ਥੋੜ੍ਹੇ ਜਿਹੇ ਕਮਜ਼ੋਰ ਹੁੰਦੇ ਆ ਇੰਟੈਲੈਕਚੁਅਲੀ, ਤੇ ਜਿਹੜਾ mental health establishment, mental hospital ਤੇ ਇੱਕ ਬੱਚਿਆਂ ਲਈ ਸਪੈਸ਼ਲ ਏਜ ਕੇਅਰ ਸੈਂਟਰ ਬਜ਼ੁਰਗਾਂ ਲਈ। ਅੱਜ ਬਜ਼ੁਰਗ ਬਹੁਤ ਰੋਲਣ ਲੱਗ ਗਏ, ਅਖੀਰਲੇ ਸਮੇਂ ਦੇ ਵਿੱਚ ਸੰਸਾਰ ਨੂੰ ਕਿੱਦਾਂ ਅਲਵਿਦਾ ਕਹਿੰਦੇ ਆ, ਰੋਲ ਰੋਲ ਕੇ ਜਾਂਦੇ ਆ। ਤੇ ਇਹ ਮਤਲਬ ਭਾਵੇਂ ਉਹ ਸੀਨੀਅਰ ਸਿਟੀਜ਼ਨ ਐਕਟ ਹੈ, ਉਹਦੇ ਮੁਤਾਬਕ ਲੋੜੀਂਦਾ ਇਨਫਰਾਸਟ੍ਰਕਚਰ ਬਣਨਾ ਚਾਹੀਦਾ ਹੈ, ਭਾਵੇਂ ਉਹ ਜੁਵੀਨਲ ਜਸਟਿਸ ਐਕਟ ਹੈਗਾ, ਉਹਦੇ ਮੁਤਾਬਕ ਬੱਚਿਆਂ ਲਈ ਅਰੇਂਜਮੈਂਟ ਹੋਣਾ ਚਾਹੀਦਾ ਹੈ। ਹੁਣ ਸਪੈਸ਼ਲ ਬੱਚਾ ਕੋਈ ਵੀ ਮਿਲ ਜੇ, ਵੱਡੇ ਵੱਡੇ ਸ਼ਹਿਰਾਂ 'ਚ, ਦਿੱਲੀ 'ਚ ਮਿਲ ਜੇ, ਭਾਵੇਂ ਉਹ ਚੰਡੀਗੜ੍ਹ 'ਚ ਮਿਲ ਜੇ, ਭਾਵੇਂ ਉਹ ਮੋਹਾਲੀ 'ਚ ਮਿਲ ਜੇ, ਇੱਕ ਸਪੈਸ਼ਲ ਬੱਚਾ ਜਿਹਦੇ ਮਾਂ-ਬਾਪ ਚਲੇ ਗਏ ਆ, ਤਾਂ ਉਸ ਤੋਂ ਬਾਅਦ ਉਹ ਬੱਚਾ ਜਿਹੜਾ ਨਾ ਰੁਲ ਜੇਗਾ। ਨਹੀਂ ਹੈ ਅਰੇਂਜਮੈਂਟ। ਮੈਂ ਮੈਂ ਮਤਲਬ ਮੈਂ ਤਾਂ ਬਹੁਤ ਨੇੜੇ ਹੋ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਬਜ਼ੁਰਗ ਹੈ, ਇਕੱਲਾ ਰਹਿ ਗਿਆ, ਉਹ ਕਿ ਕਿੱਥੇ ਜਾਵੇ ਵਿਚਾਰਾ ਹੁਣ? ਇਹੋ ਜੇ ਪੜ੍ਹੇ ਲਿਖੇ ਅਮੀਰ ਜਿਹੜੇ ਅਸੀਂ ਕਹਿੰਦੇ ਆ ਨਾ ਸ਼ਹਿਰ, ਮੋਹਾਲੀ ਵਰਗੇ, ਚੰਡੀਗੜ੍ਹ ਵਰਗੇ, ਦਿੱਲੀ ਵਰਗੇ, ਲੱਭਦਾ ਨਹੀਂ ਹੈਗਾ ਸਾਨੂੰ, ਕਿਉਂਕਿ ਨਾਗਰਿਕ ਜੇਕਰ ਇਹੋ ਜਿਹੇ ਹਾਲਾਤਾਂ ਦੇ ਵਿੱਚ, ਹੁਣ ਐਕਟ ਤਾਂ ਬਣ ਗਿਆ, ਮੈਂਟਲ ਹੈਲਥ ਐਕਟ ਬਣ ਗਿਆ, ਮੈਂਟਲ ਹੈਲਥ ਕੇਅਰ ਐਕਟ ਦੋ ਹਜ਼ਾਰ ਸਤਾਰਾਂ ਚ ਅਮੈਂਡ ਵੀ ਹੋ ਗਿਆ, ਪਰ ਡਿਪਰੈਸ਼ਨ 'ਚ ਤਾਂ ਕੋਈ ਵੀ ਜਾ ਸਕਦਾ। ਮਦਰ ਦੀ ਡੈਥ ਹੋ ਗਈ ਅਚਨਚੇਤ ਤੋਂ, ਲੜਕੀ ਜਿਹੜੀ ਹੈਗੀ ਹੈ ਮਦਰ ਦੀ ਡੈਥ ਨੂੰ ਜਿਹੜੀ ਉਹ ਬਰਦਾਸ਼ਤ ਨਹੀਂ ਕਰ ਸਕੀ, ਤਾਂ ਉਹ ਵਿਚਾਰੀ ਡਿਪਰੈਸ਼ਨ ਚਲੀ ਗਈ। ਉਹਨੂੰ ਪਾਗਲ ਕਹਿ ਕੇ ਨਜ਼ਰਅੰਦਾਜ਼ ਕਰਦੇ ਹੋ। ਮੈਂ ਕਿਹਾ ਪਾਗਲ ਅਸੀਂ ਜਿਹੜੇ ਪ੍ਰੋਬਲਮ ਨਹੀਂ ਸਮਝ ਰਹੇ ਵੀ ਜਿਵੇਂ ਸਰੀਰ ਦੀ ਹੈਲਥ ਹੈ ਨਾ, ਇੱਦਾਂ ਹੀ ਮੈਂਟਲ ਹੈਲਥ ਹੈਗੀ ਹੈ, ਵੀ ਇਹ ਇੱਕ ਡਿਜ਼ੀਜ਼ ਹੈ, ਜਿਵੇਂ ਸਰੀਰ ਦੀ ਬਿਮਾਰੀ ਹੁੰਦੀ ਹੈ, ਇੱਦਾਂ ਹੀ ਇੱਕ ਮਾਨਸਿਕ ਬਿਮਾਰੀ ਹੈ।
ਹਾਂ
ਇਹਨੂੰ ਥੋੜ੍ਹੀ ਇਕੱਲੇ ਕੱਪੜਿਆਂ ਦੀ ਨਹੀਂ ਲੋੜ, ਇਕੱਲੀ ਰੋਟੀ ਦੀ ਲੋੜ ਨਹੀਂ। ਜੇ ਕੋਈ ਘਰ ਦਾ ਰਸਤਾ ਭੁੱਲ ਕੇ ਸੜਕ 'ਤੇ ਰੁਲ ਰਿਹਾ ਨਾ, ਜਿਹੜੇ ਕੱਪੜੇ ਦੇ ਦਿੰਦੇ ਆ ਉਹਨੂੰ, ਉਹਨਾਂ ਨੂੰ ਉਹਨਾਂ ਨੂੰ ਵੀ ਸਲਾਮ ਹੈ, ਜਿਹੜੇ ਰੋਟੀ ਖਿਲਾਉਂਦੇ ਆ ਉਹਨਾਂ ਨੂੰ ਵੀ ਸਲਾਮ ਹੈ, ਪਰ ਉਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ। ਇਹਦੇ ਲਈ ਇਹ ਹਾਈ ਰਿਸਕ ਦੀਆਂ ਚੀਜ਼ਾਂ ਹੈਗੀਆਂ। ਹਾਈ ਰਿਸਕ ਦੇ ਵਿੱਚ ਐਂਬੂਲੈਂਸ ਜਿਹੜੀ ਹੈ ਤੁਰੰਤ, ਇੱਕ ਹੈਲਪਲੈਸ ਨਹੀਂ ਹੋਣੀ ਚਾਹੀਦੀ ਹੈਲਪਲਾਈਨ, ਉਹ ਹੈਲਪਫੁਲ ਹੋਵੇ। ਮੈਨੂੰ ਲੱਗਦਾ ਬਹੁਤ ਸਾਰੇ ਐਸੇ ਨਾਗਰਿਕ ਹੈ ਨਾ, ਕਿਸੇ ਵੇਲੇ ਕਿਸੇ ਨਾਲ ਵੀ ਹੋ ਸਕਦੀ ਹੈ।
ਬਿਲਕੁਲ। ਤੇ ਹੁਣ ਕਿੰਨਾ ਕੁ ਪਰਿਵਾਰ ਆ ਪ੍ਰਭ ਆਸਰੇ ਦਾ, ਕਿੰਨਾ ਕੁ ਵੱਡਾ ਹੋ ਗਿਆ ਪਰਿਵਾਰ, ਕਿੰਨੇ ਕੁ ਮਰੀਜ਼ਾਂ ਦੀ ਇਸ ਸਮੇਂ ਦੇਖ ਰੇਖ ਕਰ ਰਹੇ ਹੋ?
ਤੇ ਇਸ ਵੇਲੇ ਤਾਂ ਹੁਣ ਵੱਧ ਗਏ ਹੋਣੇ, ਪਹਿਲਾਂ ਸਾਢੇ ਚਾਰ ਸੌ ਨਾਗਰਿਕ ਸੀ, ਤੇ ਮਤਲਬ ਉਹਦੇ ਵਿੱਚ ਰੀਹੈਬਲੀਟੇਟ ਵੀ ਬਹੁਤ ਹੁੰਦੇ ਆ, ਕਿਉਂਕਿ ਡਾਕਟਰ ਹੈ, ਦੋ ਸਾਈਕੈਟਰਿਸਟ ਹੈ, ਹੁਣ ਵੀ ਮੈਂ ਦੇਖ ਕੇ ਆਇਆ ਹਸਪਤਾਲ ਦੇ ਵਿੱਚ, ਉਹਦੀ ਖਬਰ ਲੈ ਕੇ ਆਇਆ ਜਿਹੜੇ ਦਾਖਲ ਹੈ, ਤੇ ਉਹ ਡਾਕਟਰ ਬਾਰ-ਬਾਰ ਜਿਹੜੇ ਆ ਇਹਨਾਂ ਦੀ ਟਰੀਟਮੈਂਟ ਜਾਂ ਇਹਨਾਂ ਦੀ ਕਾਉਂਸਲਿੰਗ, ਤੇ ਉਹਦੇ ਨਾਲ ਸਵੇਰੇ ਵੀ ਮੈਂ ਦੇਖਿਆ ਬੜੇ ਸੀਨੀਅਰ ਡਾਕਟਰ ਜਿਹੜੇ ਸੀ ਅੰਦਰ ਜਦ ਮੈਂ ਰਾਊਂਡ ਦੇ ਰਿਹਾ ਸੀ, ਤੇ ਉਹ ਲੱਗੇ ਹੋਏ, ਇਸ ਦੇ ਨਾਲ ਇੰਪਰੂਵ ਬੜੀ ਜਲਦੀ ਹੋ ਜਾਂਦੇ ਆ। ਜਿਵੇਂ ਆਪਾਂ ਗੱਲ ਕਰਦੇ ਸੀ ਨਾ, ਲਗਭਗ ਹੁਣ ਤਾਂ ਚੌਦਾਂ ਸੌ ਦੇ ਕਰੀਬ ਹੋਣੇ ਜਿਹੜੇ ਮਤਲਬ ਦੁਬਾਰੇ ਰੀਯੂਨਾਈਟ ਵੀ ਹੋ ਗਏ ਹਨ, ਤੇ ਨਵੇਂ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ। ਹੁਣ ਵੀ ਸੱਜਣ ਸਾਹਮਣੇ ਬੈਠੇ ਆ, ਉਹ ਵੀ ਇਹੀ ਪ੍ਰੋਬਲਮ ਲੈ ਕੇ ਆਏ ਆ। ਤੇ ਜਿਹੜੇ ਫੋਨ ਆ ਰਹੇ ਆ, ਇੰਨੇ ਫੋਨ ਅਲੱਗ-ਅਲੱਗ ਜਗ੍ਹਾ ਤੇ, ਮਤਲਬ ਪਟਿਆਲੇ ਵਾਲੇ ਫੋਨ ਕਰਦੇ ਆ, ਹੁਸ਼ਿਆਰਪੁਰ ਵਾਲੇ ਫੋਨ ਕਰ ਰਹੇ ਆ, ਮਤਲਬ ਹਰ ਜ਼ਿਲ੍ਹੇ ਦੇ ਵਿੱਚ ਅਰੇਂਜਮੈਂਟ, ਲੋੜੀਂਦਾ ਅਰੇਂਜਮੈਂਟ ਹੋਣਾ ਚਾਹੀਦਾ। ਮੈਂ ਤੁਹਾਡੇ ਥਰੂ, ਹਾਂ, ਮੈਂ ਤੁਹਾਨੂੰ ਤੁਹਾਡਾ ਪਹਿਲੀ ਗੱਲ ਤੁਹਾਨੂੰ ਸਲਾਮ ਕਰਦਾ ਵੀ ਤੁਸੀਂ ਇਹ ਗੁਰੂ ਨਾਨਕ ਦਾ ਸੁਨੇਹਾ ਜਿਹੜਾ ਹੈਗਾ, ਜਿਹੜਾ ਕਹਿੰਦੇ ਵੀ ਨਾਨਕ ਕਹਿੰਦੇ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਨਾ ਤੁਸੀਂ ਕਹਿੰਦੇ, ਕਹਿੰਦੇ ਮੈਂ ਨਹੀਂ ਕਹਿੰਦਾ, ਜਿਨ੍ਹਾਂ ਨੂੰ ਤੁਸੀਂ ਅਤਿ ਨੀਚ ਕਹਿੰਦੇ ਆ ਨਾ, ਕਹਿੰਦੇ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਹਿ ਰਹੀ ਸੀ, ਜਿੱਥੇ ਨੀਸ ਮਾਲੀ ਉੱਥੇ ਨਦਰ ਤੇਰੀ ਬਖਸ਼ੀਸ਼।
ਬਿਲਕੁਲ ਹੋਣਾ ਚਾਹੀਦਾ।
ਤੇ ਮਤਲਬ ਮਨੁੱਖੀ ਲੋੜਾਂ ਦੇ ਲਈ ਸਰਵੰਸ ਲਗਾ ਤੇ ਗੁਰੂ ਨਾਨਕ ਦੇਵ ਜੀ ਕੋਹੜੀਆਂ ਨੂੰ ਵੀ ਗਲ ਨਾਲ ਲਾਉਂਦੇ ਆ ਵੀ ਸਾਨੂੰ ਸਾਰਿਆਂ ਨੂੰ ਨਾ ਰੱਬ ਦੇ ਨਾਂ ਤੇ। ਇੱਕ ਤਾਂ ਬੰਦਾ ਆ ਕੇ ਨਾ ਸਾਡੇ ਕੋਲ ਬਜ਼ੁਰਗ ਕਹਿੰਦਾ ਕਹਿੰਦਾ ਇਹ ਮਾਲਕ ਤੇਰੇ ਨਾਮ ਤੇ ਘਰ ਤਾਂ ਰੋਜ਼ ਨਵੇਂ ਨਵੇਂ ਬਣ ਰਹੇ ਆ, ਪਰ ਤੇਰੇ ਬੰਦੇ ਜਿਹੜੇ ਬੇਸਹਾਰਾ ਰੋਲ ਕੇ ਮਰ ਰਹੇ ਆ। ਇਹ ਮਾਲਕ ਤੇਰੇ ਘਰਾਂ ਨੂੰ ਤਾਂ ਸੋਨਾ ਲਾ ਲਾ ਕੇ ਸ਼ਿੰਗਾਰਿਆ ਜਾ ਰਿਹਾ, ਪਰ ਬੰਦਾ ਤੇਰਾ ਬੇਸਹਾਰਾ ਦੁਤਕਾਰਿਆ ਜਾ ਰਿਹਾ।
ਹੂੰ
ਇਹ ਮੈਨੂੰ ਨਾ ਚਮਕੌਰ ਸਾਹਿਬ ਤੋਂ ਉਹਦੇ ਵਾਰਸ ਮਿਲ ਗਏ ਸੀ। ਉਹ ਬੜਾ ਮਤਲਬ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦਾ ਸੀ ਵੀ ਮਤਲਬ ਵੀ ਰੱਬ ਦੇ ਹੀ ਬੰਦੇ ਜੇਕਰ ਰੁਲ ਗਏ, ਕਹਿੰਦੇ ਇਹ ਕੋਈ ਹੋਰ ਕਿਸੇ ਦਾ ਮਤਲਬ ਕੋਈ ਜਾਤਾਂ ਗੋਤਾਂ ਦੇ ਰੌਲੇ ਨਹੀਂ, ਗੱਲ ਹੈ ਇਨਸਾਨਾਂ ਦੀ, ਕੌਣ ਲਊਗਾ ਸਾਰ ਇਹਨਾਂ ਲੋੜਵੰਦ ਇਨਸਾਨਾਂ ਦੀ। ਉਹਨੇ ਬੜਾ ਮਤਲਬ ਇਸ ਚੀਜ਼ ਨਾਲ ਗਾਉਣਾ ਤੇ ਮੈਨੂੰ ਲੱਗਦਾ ਵੀ ਇਹਦੇ ਲਈ ਸਾਨੂੰ ਸਾਰਿਆਂ ਦੀ ਡਿਊਟੀ ਬਣਦੀ ਹੈ ਸਾਡੀ ਰਲ ਮਿਲ ਕੇ ਇਸ ਕੋਸ਼ਿਸ਼।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਭਾਈ ਸ਼ਮਸ਼ੇਰ ਸਿੰਘ, ਕਈ ਅਹਿਮ ਗੱਲਾਂ ਸਾਂਝੀਆਂ ਕਰ ਰਹੀਆਂ ਸੀ। ਤਾਂ ਦਿੱਲੀ ਤੋਂ ਪਰਿਵਾਰ ਆ ਜਿਹੜਾ ਇਸ ਅ, ਘਰ ਦੇ ਵਿੱਚ ਪਹੁੰਚਿਆ, ਜਿਹੜਾ ਨਿਆਸਰਿਆਂ ਦਾ ਘਰ ਹੈ, ਤਾਂ ਉਹ ਇੱਥੇ ਦੇਖ ਰੇਖ ਉਹਨਾਂ ਦੀ ਕੀਤੀ ਜਾਣੀ ਹੈ। ਤਾਂ ਕਾਫੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ। ਤਾਂ ਹੁਣ ਜਿਸ ਤਰ੍ਹਾਂ ਦਿੱਲੀ, ਹੋਰ ਕਈ ਸਟੇਟਾਂ ਦੇ ਵਿੱਚ ਵੀ ਇੱਥੇ ਪਰਿਵਾਰ ਨੇ ਜਿਹੜੇ ਆਪਣੇ ਬੱਚਿਆਂ ਨੂੰ, ਆਪਣੇ ਜੇ ਕੋਈ ਹੁੰਦਾ ਮੈਂਟਲੀ ਤੌਰ ਤੇ, ਉਹਨੂੰ ਜਿੱਥੇ ਛੱਡ ਜਾਂਦੇ ਨੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।